ਮਰਦਾਨਾ ਕਹਿੰਦਾ ਵੀ ਸੋਹੰ ਮੰਤਰ ਵੱਡਾ ਹੋਣਾ ਹੈ, ਜਿਹੜਾ ਗੁਰੂ ਸਾਹਿਬ ਜੀ ਜਪਦੇ ਹੈ, ਤੇ ਸਾਨੂੰ ਵਾਹਿਗੁਰੂ ਮੰਤਰ ਇਹ ਛੋਟਾ ਦਿੱਤਾ ਹੋਣਾ, ਇਸ ਕਰਕੇ ਸੋਹੰ ਸੋਹੰ ਲੱਗ ਗਿਆ ਕਰਨ। ਜਦੋਂ ਮਰਦਾਨਾ ਸੋਹੰ ਸੋਹੰ ਕਰਨ ਲੱਗਾ, ਉਸ ਵੇਲੇ ਸਾਧ ਸੰਗਤ ਜੀ ਮਰਦਾਨਾ ਤਾਂ ਸਮੁੰਦਰ 'ਚ ਗੋਤੇ ਖਾਣ ਲੱਗ ਗਿਆ। ਜੋ ਸਤਿਗੁਰਾਂ ਨੇ ਕਿਹਾ ਬਚਨ, ਉਸ ਕਾਰ ਨੂੰ ਕਮਾਓ। ਬਥੇਰੇ ਭੁਲਾਉਣ ਵਾਲੇ ਤੁਹਾਨੂੰ ਹੋਣਗੇ ਵੀ ਵਾਹਿਗੁਰੂ ਗੁਰਮੰਤਰ ਨਹੀਂ, ਵੀ ਸੋਹੰ ਮੰਤਰ ਹੈ, ਓੰ ਮੰਤਰ ਹੈ। ਸੁਣ ਕੇ ਮਰਦਾਨੇ ਨੂੰ ਚੇਤਾ ਆ ਗਿਆ। ਉਸ ਵਕਤ ਸਾਧ ਸੰਗਤ ਜੀ ਫੇਰ ਵਾਹਿਗੁਰੂ ਕਹਿਣ ਲੱਗ ਗਿਆ ਤੇ ਸਮੁੰਦਰ ਤੇ ਤਰਨ ਲੱਗ ਗਿਆ। ਉਸੇ ਤਰ੍ਹਾਂ ਸੁੱਕਾ ਤਰਨ ਲੱਗ ਗਿਆ।
ਗੁਰ ਕਹਿਆ ਸਾਕਾਰ ਕਮਾਵਹੁ।
ਹੇ ਪ੍ਰੇਮਿਓ, ਜੋ ਗੁਰੂ ਸਾਹਿਬ ਨੇ ਬਚਨ ਕੀਤੇ ਹੈ ਉਸ ਕਾਰ ਨੂੰ ਕਮਾਉਣਾ ਕਰੋ।
ਗੁਰ ਕੀ ਕਰਨੀ ਕਾਹੇ ਧਾਵਹੁ।
ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸਤਿਗੁਰੂ ਜੀ ਨੇ ਇੰਨੀ ਕੁਰਬਾਨੀ ਕੀਤੀ ਹੈ, ਸਾਰਾ ਪਰਿਵਾਰ ਵਾਰਿਆ ਹੈ ਤੇ ਸਾਰਿਆਂ ਦਾ ਮੋਹ ਛੱਡ ਕੇ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਉਹਨਾਂ ਦੀ ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਗੁਰੂ ਸਾਹਿਬ ਦੇ ਉਪਕਾਰ ਨੂੰ ਚੇਤੇ ਰੱਖੋ। ਇਸ ਪ੍ਰਕਾਰ ਇਸੇ ਪ੍ਰਕਾਰ ਗੁਰ ਕਹਿਆ,
ਗੁਰ ਕਹਿਆ ਸਾਕਾਰ ਕਮਾਵਹੁ।
ਹੇ ਭਾਈ, ਜੋ ਗੁਰੂ ਸਾਹਿਬ ਨੇ ਬਚਨ ਕੀਤਾ ਉਸ ਕਾਰ ਨੂੰ ਕਮਾਉਣਾ ਕਰੋ।
ਗੁਰ ਕੀ ਕਰਨੀ ਕਾਹੇ ਧਾਵਹੁ।
ਗੁਰੂ ਮਹਾਰਾਜ ਸਾਹਿਬ ਦੀ ਕਰਨੀ ਦੇ ਉੱਤੇ ਕਿਉਂ ਦੌੜਦੇ ਕਿ ਲਓ ਜੀ ਸਾਨੂੰ ਵੀ ਕੀ ਲੋੜ ਹੈ? ਮਹਾਰਾਜ ਸਾਹਿਬ ਤਾਂ ਆਪ ਨਿਰਵਿਕਾਰ ਸਨ। ਸਤਿਗੁਰੂ ਜੀ ਦੇ ਦਰਸ਼ਨ ਕਰ ਕਰਕੇ ਵਿਕਾਰੀਆਂ ਦੇ ਵਿਕਾਰ ਮਿਟ ਗਏ। ਉਹ ਗੁਰੂ ਸਾਹਿਬ ਦੀ ਇਹੀ ਜੀ ਕਰਨੀ, ਉਹ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸਤਿਗੁਰੂ ਮਹਾਰਾਜ ਸਾਹਿਬ ਦੇ ਉਪਕਾਰਾਂ ਨੂੰ ਚੇਤੇ ਰੱਖੋ। ਗੁਰੂ ਸਾਹਿਬ ਦੀ ਕਰਨੀ ਭਗਤੀ ਹੈ ਜਿਹੜੀ, ਉਹ ਤੋਂ ਦੌੜੋ ਨਾ, ਕਦੇ ਬੇਮੁਖ ਨਾ ਹੋਵੋ। ਹਰ ਵਕਤ ਗੁਰੂ ਸਾਹਿਬ ਦੀ ਭਗਤੀ ਕਰੋ ਪ੍ਰੇਮ ਨਾਲ।
ਨਾਨਕ ਗੁਰਮਤਿ ਸਾਜ ਸਮਾਵਹੁ।
ਇਸ ਤੁਕ ਨੂੰ ਇੱਕ ਵਾਰੀ ਪਰਖਣ ਵਾਸਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਆਗਿਆ ਕੀਤੀ, ਮਰਦਾਨਿਆਂ ਸਮੁੰਦਰ ਲੰਘਣਾ ਹੈ, ਕਿਵੇਂ ਲੰਘੀਏ? ਸੱਚੇ ਪਾਤਸ਼ਾਹ ਕਹਿਣ ਲੱਗਾ ਆਪ ਦੱਸੋ। ਮਹਾਰਾਜ ਕਹਿੰਦੇ ਸਾਡੇ ਮਗਰ ਵਾਹਿਗੁਰੂ ਦਾ ਜਾਪ ਕਰਦੇ ਤੁਰੇ ਆਓ। ਇਉਂ ਜਦੋਂ ਮਹਾਰਾਜ ਸਾਹਿਬ ਨੇ ਕਿਹਾ ਤੇ ਭਾਈ ਮਰਦਾਨਾ ਜੀ, ਬਾਲਾ ਜੀ ਵਾਹਿਗੁਰੂ ਦਾ ਜਾਪ ਕਰਦੇ ਮਗਰ ਤੁਰੇ ਜਾਂਦੇ ਐ। ਗੁਰੂ ਮਹਾਰਾਜ ਨੇ ਇੱਕ ਦੋ ਵਾਰੀ ਸੋਹੰ ਇਹ ਵਾਕ ਕਹੇ, ਨਾਨਕ ਸੋਹੰ ਹੰਸਾ ਜਪ ਜਾਪੋ ਤ੍ਰਿਭੁਵਨ ਤਿਸੇ ਸਮਾਏ। ਜਦੋਂ ਇਹ ਬਚਨ ਕਹੇ, ਮਰਦਾਨਾ ਕਹਿੰਦਾ ਵੀ ਸੋਹੰ ਮੰਤਰ ਵੱਡਾ ਹੋਣਾ ਹੈ, ਜਿਹੜਾ ਗੁਰੂ ਸਾਹਿਬ ਜੀ ਜਪਦੇ ਐ, ਤੇ ਸਾਨੂੰ ਵਾਹਿਗੁਰੂ ਮੰਤਰ ਇਹ ਛੋਟਾ ਦਿੱਤਾ ਹੋਣਾ, ਇਸ ਕਰਕੇ ਸੋਹੰ ਸੋਹੰ ਲੱਗ ਗਿਆ ਕਰਨ। ਜਦੋਂ ਮਰਦਾਨਾ ਸੋਹੰ ਸੋਹੰ ਕਰਨ ਲੱਗਾ, ਉਸ ਵੇਲੇ ਸਾਧ ਸੰਗਤ ਜੀ ਮਰਦਾਨਾ ਤਾਂ ਸਮੁੰਦਰ 'ਚ ਗੋਤੇ ਖਾਣ ਲੱਗ ਗਿਆ।
ਜਿਸ ਵੇਲੇ ਗੋਤੇ ਖਾਣ ਲੱਗ ਗਿਆ ਤੇ ਰਵਾਬ ਭਰ ਗਿਆ ਪਾਣੀ ਦੇ ਨਾਲ, ਲੀੜੇ ਸਾਰੇ ਭਰ ਗਏ। ਮਹਾਰਾਜ ਸਾਹਿਬ ਪਿੱਛੇ ਮੁੜ ਕੇ ਟੁਬਕੀਆਂ ਲਾਉਂਦੇ ਨੂੰ ਵੇਖਿਆ। ਮਹਾਰਾਜ ਕਹਿੰਦੇ, ਮਰਦਾਨਿਆਂ ਗੁਰ ਕਹਿਆ ਸਾ ਕਾਰ ਕਮਾਓ। ਜੋ ਸਤਿਗੁਰਾਂ ਨੇ ਕਿਹਾ ਬਚਨ ਉਸ ਕਾਰ ਨੂੰ ਕਮਾਓ। ਬਥੇਰੇ ਭੁਲਾਉਣ ਵਾਲੇ ਤੁਹਾਨੂੰ ਹੋਣਗੇ ਵੀ ਵਾਹਿਗੁਰੂ ਗੁਰਮੰਤਰ ਨਹੀਂ, ਤੇ ਸੋਹੰ ਮੰਤਰ ਹੈ, ਓੰ ਮੰਤਰ ਹੈ। ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਸਾਹਿਬ ਦੀ ਕਰਨੀ ਤੋਂ ਕਿਉਂ ਦੌੜਦੇ ਹੋ, ਕਿਉਂ ਬੇਮੁਖ ਹੁੰਦੇ ਹੋ? ਸੁਣ ਕੇ ਮਰਦਾਨੇ ਨੂੰ ਚੇਤਾ ਆ ਗਿਆ। ਉਸ ਵਕਤ ਸਾਧ ਸੰਗਤ ਜੀ ਫੇਰ ਵਾਹਿਗੁਰੂ ਕਹਿਣ ਲੱਗ ਗਿਆ ਤੇ ਸਮੁੰਦਰ ਤੇ ਤਰਨ ਲੱਗ ਗਿਆ, ਉਸੇ ਤਰ੍ਹਾਂ ਸੁੱਕਾ ਤਰਨ ਲੱਗ ਗਿਆ। ਪਰ ਜੋ ਗੁਰਾਂ ਨੇ ਗੁਰ ਦੀਖਤ ਰੂਪ ਮੰਤਰ ਦਿੱਤਾ ਹੈ ਅੰਮ੍ਰਿਤ ਦੁਆਰਾ ਪੰਜਾਂ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਰਾਹੀਂ ਸੰਗਤ ਨੂੰ, ਉਸ ਕਮਾਈ ਨੂੰ ਕਰਨਾ ਚਾਹੀਦਾ, ਆਪਣੀ ਮਨਮਤ ਨਹੀਂ ਕਰਨੀ ਚਾਹੀਦੀ। ਫਿਰ ਐਵੇਂ ਕਿਸੇ ਦੇ ਕੰਨਾਂ ਵਾਟੀ ਕੁਰੂ ਕਰਾ ਕੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਨਹੀਂ ਬਣਨ ਦੀ ਲੋੜ ਰੱਖਣੀ ਚਾਹੀਦੀ। ਜੋ ਗੁਰੂ ਸਾਹਿਬ ਜੀ ਨੇ ਪੰਚਾਇਤੀ ਅਸੂਲ ਬਣਾਤਾ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਦੀ ਦਾਤ ਦੇਣ ਦਾ, ਅੰਮ੍ਰਿਤ ਦੀ ਦਾਤ ਦੇ ਕੇ ਪੰਜਾਂ ਦੇ ਸੀਸ ਲੈ ਕੇ ਫਿਰ ਆਪ ਜਗਤ ਗੁਰੂ ਖੜੇ ਹੋ ਗਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਵੇਂ ਪੰਜਾਂ ਨੂੰ ਤੁਹਾਨੂੰ ਅੰਮ੍ਰਿਤ ਛਕਾਇਆ ਉਵੇਂ ਸਾਨੂੰ ਅੰਮ੍ਰਿਤ ਦਿਓ। ਕਹਿਣ ਲੱਗੇ, ਸੱਚੇ ਪਾਤਸ਼ਾਹ ਤੁਸੀਂ ਜਗਤ ਗੁਰੂ ਸਰਬ ਕਲਾ ਸਮਰੱਥ, ਅਸੀਂ ਮਹਾਰਾਜ ਟੇਢੀਆਂ ਜੂਨਾਂ ਚ ਆਉਣ ਵਾਲੇ, ਤੁਹਾਨੂੰ ਕਿਵੇਂ ਅੰਮ੍ਰਿਤ ਦੇ ਸਕਦੇ ਹਾਂ? ਮਹਾਰਾਜ ਨੇ ਕਿਹਾ ਵੀ ਅਕਾਲ ਪੁਰਖ ਦਾ ਹੁਕਮ ਹੀ ਇਸੇ ਪ੍ਰਕਾਰ ਹੈ। ਅਸੀਂ ਹੁਣ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲੇ ਦਾ ਇਹ ਸੁਭਾਅ ਦੁਨੀਆ 'ਚ ਮਰਜ਼ਾਦਾ ਤੋਰਨੀ ਹੈ। ਇਹ ਸੁਣ ਕਰਕੇ ਸਿੱਖ ਬਸਮਾਦ ਹੋ ਗਏ। ਗੁਰੂ ਮਹਾਰਾਜ ਸਾਹਿਬ ਨੂੰ ਜੋ ਅੰਮ੍ਰਿਤ ਛਕਾਇਆ, ਕਲਗੀਧਰ ਨੇ ਅੰਮ੍ਰਿਤ ਛਕਿਆ। ਸਿੱਖਾਂ ਨੇ ਕਿਹਾ, ਮਹਾਰਾਜ ਸਾਨੂੰ ਕੁਝ ਬਖਸ਼ੋ। ਮਹਾਰਾਜ ਕਹਿੰਦੇ, ਸਰਬੰਸ ਵਾਰਾਂਗੇ ਤੁਹਾਡੇ ਉੱਤੋਂ ਦੀ ਭਾਈ। ਇਸ ਪ੍ਰਕਾਰ ਜਦੋਂ ਬਚਨ ਗੁਰੂ ਸਾਹਿਬ ਜੀ ਨੇ ਕੀਤੇ, ਫਿਰ ਕਹਿੰਦੇ ਮਹਾਰਾਜ ਜਿਵੇਂ ਹੁਣ ਸਾਡੀ ਰੱਖਿਆ ਬਾਬਤ ਕਿਹਾ, ਜੋ ਹਮਰੀ ਫਨਵੈਤ ਸੋ ਰੱਖ ਹੈ, Gurbani ਰਸ ਨੇ ਟੁੱਟ ਚੱਖ ਹੈ, ਮੈਂ ਤਾਂ ਕੋ ਸਦ ਰਹੂੰ ਸਹਾਇਕ, ਦੂਖ ਕਲੇਸ਼ ਬਿਘਨ ਸਭ ਘਾਇਕ। ਜਿਹੜਾ ਸਾਡੀ ਰਹਿਤ ਰੱਖੇਗਾ, Gurbani ਦੇ ਰਸ ਨੂੰ ਹਮੇਸ਼ਾ ਚੱਖੇਗਾ, ਅਸੀਂ ਹਰ ਵਕਤ ਉਹਦੇ ਸਹਾਇਕ ਹੋਵਾਂਗੇ, ਅੰਗ ਸੰਗ ਰਹਾਂਗੇ, ਉਹਦੇ ਦੁੱਖਾਂ ਤੇ ਕਲੇਸ਼ਾਂ ਨੂੰ ਨਾਸ਼ ਕਰਾਂਗੇ। ਇਉਂ ਸਾਧ ਸੰਗਤ ਜੀ ਭਰੋਸੇ ਵਾਲਿਆਂ ਨੂੰ ਹਰ ਵਕਤ ਗੁਰੂ ਮਹਾਰਾਜ ਸਾਹਿਬ ਅੰਗ ਸੰਗ ਹਨ, ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦਰਾਈ। ਇਹ ਜਦੋਂ ਬਚਨ ਕੀਤੇ, ਉਸ ਵੇਲੇ ਸਾਧ ਸੰਗਤ ਜੀ ਔਰੰਗਜ਼ੇਬ ਨੂੰ ਡੈਰੀ ਪਹੁੰਚੀ ਹੈ ਕਿ 20,000 ਆਦਮੀ ਖੜਾ ਹੋ ਗਿਆ ਜਾਤ ਪਾਤ ਦਾ ਲਿਹਾਜ਼ ਛੱਡ ਕੇ ਗੁਰੂ ਸਾਹਿਬ ਤੋਂ ਅੰਮ੍ਰਿਤ ਸਾਰਿਆਂ ਨੇ ਛਕਿਆ। ਤੇ ਉਸ ਵਕਤ ਮਹਾਰਾਜ ਸਾਹਿਬ ਦੇ ਸਾਰੇ ਪਰਿਵਾਰ ਨੇ ਛਕਿਆ। ਭਾਈ ਭੰਗੂ ਨੇ ਤਾਂ ਇਦੋਂ ਵੀ ਬਹੁਤ ਲਿਖਿਆ ਹੈ। ਇੱਕ ਭਾਈ ਸਰਦੂਲ ਸਿੰਘ ਜੀ ਗਿਆਨੀ ਹੋਏ ਹੈ, ਉਹਨਾਂ ਨੇ ਤਵਾਰੀਖ ਬਣਾਈ ਹੈ। ਇੱਕ ਚੰਦਾ ਸਿੰਘ ਜੀ ਫਿਰੋਜ਼ਪੁਰ ਵਾਲੇ ਸੂਰਮੇ ਗਿਆਨੀ ਹੋਏ ਹੈ, ਉਹਨਾਂ ਨੇ ਤਵਾਰੀਖ ਬਣਾਈ ਹੈ। ਉਹਦੇ 'ਚ ਲਿਖਿਆ 80,000 ਸਿੱਖ ਉਸ ਵੇਲੇ ਖੜਾ ਹੋ ਗਿਆ ਗੁਰੂ ਸਾਹਿਬ ਜੀ ਦੇ ਪਾਸੋਂ ਖੰਡੇ ਦਾ ਅੰਮ੍ਰਿਤ ਛਕ ਕੇ ਸਾਰੇ ਆਪਣੇ ਜਾਤ ਪਾਤ ਨੂੰ ਮੇਟ ਕੇ ਖਾਲਸਾ ਰੂਪ ਹੋ ਗਏ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਕਹੀ ਹੋਈ ਆਗਿਆ ਹੈ, ਉਹਨੂੰ ਕਮਾਉਣਾ ਕਰੋ। ਹਾਂਜੀ,
ਗੁਰ ਕੀ ਕਰਨੀ ਗੁਰ ਕਹਿਆ ਸਾਕਾਰ ਕਮਾਵਹੁ।
ਜੋ ਸਤਿਗੁਰੂ ਜੀ ਨੇ ਹੁਕਮ ਕੀਤਾ ਹੈ ਉਸ ਕਾਰ ਨੂੰ ਕਮਾਉਣਾ ਕਰੋ।
ਗੁਰ ਕੀ ਕਰਨੀ ਕਾਹੇ ਧਾਵਹੁ।
ਸਤਿਗੁਰੂ ਸਾਹਿਬ ਜੀ ਦੀ ਕਰਨੀ ਭਗਤੀ ਤੋਂ ਕਿਉਂ ਦੌੜਦੇ ਹੋ? ਸਤਿਗੁਰਾਂ ਨੇ ਜਦੋਂ ਇਹ ਪਰਖਣ ਵਾਸਤੇ ਮਰਦਾਨੇ ਨੂੰ ਕਿਹਾ ਸੀ ਵੀ ਗੁਰਮੰਤਰ ਤੇ ਭਰੋਸਾ ਰੱਖਦਾ ਕਿ ਹੋਰਨਾਂ ਜਾਪਾਂ ਨੂੰ ਜਪਦਾ ਹੈ।
ਨਾਨਕ ਗੁਰਮਤਿ ਸਾਜ ਸਮਾਵਹੁ।
ਇਉਂ ਸਤਿਗੁਰੂ ਜੀ ਕਹਿੰਦੇ ਗੁਰਮਤਿ ਧਾਰਨ ਕਰਕੇ ਹੇ ਭਾਈ ਸੱਚ ਸਰੂਪ 'ਚ ਇਸ ਪ੍ਰਕਾਰ ਸਮਾ ਜਾਓ, ਅਭੇਦ ਹੋ ਜਾਓ, ਤੁਸੀਂ ਜੰਮਣ ਮਰਨ ਤੋਂ ਰਹਿਤ ਹੋ ਜਾਓ।